ਗੁਰੂ ਚਰਨਾਂ ਗੁਰੂ ਚਰਨਾਂ ਵਿੱਚ ਰਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਹੁਤ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਆਪਾਂ ਗੁਰੂ ਸਾਹਿਬ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਦਾਸ ਵੱਲੋਂ ਸਮੂਹ ਸਾਧ ਸੰਗਤ ਨੂੰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੀ ਜਿਹੜੀ ਸੇਵਾ ਲਾਈ ਗਈ ਹੈ, ਗੁਰੂ ਮਹਾਰਾਜ ਕਿਰਪਾ ਕਰਕੇ ਆਪ ਲੈਣ। ਵੈਸੇ ਤਾਂ ਮੈਨੂੰ ਸੇਵਾ ਦੇ ਵਿੱਚ ਵਿਚਰਦਿਆਂ ਕਾਫੀ ਲੰਮਾ ਸਮਾਂ ਹੋ ਗਿਆ, ਪਰ ਚਲੋ ਜਿਹੜੇ ਇਹ ਵੀ ਸੇਵਾ ਹੈਗੀ ਹੈ ਗੁਰੂ ਮਹਾਰਾਜ ਨੇ ਲਾਈ ਆ, ਤੇ ਉਹ ਆਪ ਹੀ ਆਪਣੇ ਬੱਚੇ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸੰਗਤ ਅਸੀਸ ਬਖਸ਼ਿਓ ਤੇ ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਦੀ ਸੇਵਾ ਕਰਦੇ ਰਹੀਏ। ਤੇ ਕੱਲ੍ਹ ਦੀ ਬੇਨਤੀ ਆ ਕਿ ਕੱਲ੍ਹ ਨੂੰ ਆਟਵਾ ਪਾਰਲੀਮੈਂਟ ਵਿਖੇ ਆਪਾਂ ਜਿਹੜੀ ਵਿਦੇਸ਼ ਮੰਤਰੀ ਆਟਵਾ ਆਪਣੇ ਕੈਨੇਡਾ ਦੀ, ਉਹਨੇ ਇੰਡੀਆ ਜਾਣਾ, ਉਹਨੂੰ ਮੈਮੋਰੰਡਮ ਦੇਣ ਲਈ ਆਪਾਂ ਬਾਰਾਂ ਤੋਂ ਦੋ ਵਜੇ ਦਾ ਪ੍ਰੋਗਰਾਮ ਰੱਖਿਆ ਆ, ਤੇ ਜਿਹਦੇ ਵਿੱਚ ਆਪਾਂ ਆਪਣੀਆਂ ਗੱਡੀਆਂ ਲੈ ਕੇ ਜਾ ਰਹੇ ਆ। ਤੇ ਜਿਹੜੇ ਵੀਰ ਜਾਣਾ ਚਾਹੁੰਦੇ ਉਹ ਸਾਡਾ ਸੰਪਰਕ ਕਰਕੇ ਦੱਸ ਸਕਦੇ ਆ, ਅਸੀਂ ਰਾਈਡ ਦਾ ਪ੍ਰਬੰਧ ਕਰਾਂਗੇ। ਔਰ ਤੇਈ ਨਵੰਬਰ ਨੂੰ ਜਿਹੜਾ ਰੈਫਰੈਂਡਮ ਹੋ ਰਿਹਾ ਦੋ ਹਜ਼ਾਰ ਵੀਹ, ਉਹਦੇ ਲਈ ਵੀ ਬਾਹਰ ਨਾਂ ਲਿਖੇ ਜਾ ਰਹੇ ਆ, ਤੇ ਸਮੂਹ ਸਾਧ ਸੰਗਤ ਨੇ ਵੱਧ ਤੋਂ ਵੱਧ ਸਹਿਯੋਗ ਕਰਨਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਗਲਾ ਆਪਣੇ ਢਾਡੀ ਢਾਡੀ ਆਪਣੇ ਕੋਲ ਬਿਲਗਾ ਸਾਹਿਬ ਆਏ ਹੋ ਆ, ਤੇ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਸਵਾ ਅੱਠ ਵਜੇ ਤੱਕ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।